Hoshiarpur Police ਨੇ ਪਿੰਡ ਫਿਰੋਜ਼ ਰੌਲੀਆਂ ਵਿੱਚ ਹੋਈ ਹਥਿਆਰਬੰਦ ਲੁੱਟ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤੀ ਗਈ ਗੱਡੀ, ਸੋਨੇ ਦੇ ਗਹਿਣੇ, ਨਕਦੀ ਅਤੇ ਤੇਜ਼ ਹਥਿਆਰ ਬਰਾਮਦ ਕੀਤੇ।
ਛੱਬੀ ਸਤਾਈ ਦੀ ਦਰਮਿਆਨੀ ਰਾਤ ਨੂੰ ਪਿੰਡ ਫਿਰੋਜ਼ ਰੋਲੀਆਂ ਬਜ਼ੁਰਗ ਬੱਗਾ ਸਿੰਘ ਦੇ ਘਰੇ ਲੁੱਟ ਹੋਈ ਸੀ। ਨੂੰ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ, ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਕੀਮਤੀ ਸਮਾਨ ਉਹ ਲੁੱਟ ਕੇ ਲੈ ਕੇ ਗਏ ਸੀ। ਅਨਟ੍ਰੇਸ ਮੁਕੱਦਮਾ ਸੀਗਾ ਇਹ। ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਅਸੀਂ ਫੋਲੋ ਕਰਦੇ ਹੋਏ ਇਹਨਾਂ ਦੋਸ਼ੀਆਂ ਤੱਕ ਪਹੁੰਚੇ। ਤਿੰਨ ਬੰਦੇ ਅਸੀਂ ਰਾਉਂਡ ਅਪ ਕਰ ਲਏ ਆ, ਜਿਨ੍ਹਾਂ ਦੇ ਨਾਂ ਤੁਹਾਡੇ ਮੈਂ ਸਾਹਮਣੇ ਅ, ਦੱਸਦਾ ਜੀ। ਇੱਕ ਤੇ ਹੈਗਾ ਜੀ ਜੱਟਾਂ ਪਿੰਡ ਤੋਂ ਜਗਤਾਰ ਸਿੰਘ ਜੱਗਾ ਔਰ ਇੱਕ ਸਾਜਨ ਆ, ਇੱਕ ਮਨੀ। ਇਹਦੇ ਵਿੱਚ ਮੇਨ ਬੰਦਾ ਆ ਉਹ ਮਨੀ ਆ। ਦੋ ਬੰਦੇ ਹੈਗੇ ਜਿਹੜੇ ਉਹ ਜੱਟਾਂ ਪਿੰਡ ਦੇ ਹੈਗੇ ਆ, ਇੱਕ ਪਿੰਡ ਖੈਰਾਬਾਦ ਪਿੰਡਾ ਪਿੰਡ ਪੈਂਦਾ ਜੀ, ਉੱਥੋਂ ਦੇ ਆ, ਭੁਲੱਥ ਪਿੰਡ। ਤੇ ਇਹਨਾਂ ਬੰਦਿਆਂ ਦੇ ਕੋਲੋਂ ਮਾਰੂ ਹਥਿਆਰ, ਇੱਕ ਪਿਸਟਲ ਆ ਤੀਹ ਬੋਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਹੈ ਗੰਗਾ ਨਗਰ ਤੋਂ ਅਸੀਂ ਰਿਕਵਰ ਕਰਕੇ ਲਿਆਂਦਾ ਹੈ, ਸਾਢੇ ਛੇ ਤੋਲੇ ਇਹਦਾ ਵੇਟ ਆ। ਇਹਦੇ ਵਿੱਚ ਜੇ ਤਿੰਨ ਬੰਦੇ ਹੋਰ ਹੈਗੇ ਆ, ਉਹਨਾਂ ਦਾ ਨਾਂ ਅਸੀਂ ਤੁਹਾਡੇ ਸਾਹਮਣੇ ਜੇ ਨਹੀਂ ਰੱਖ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਤਫਤੀਸ਼ ਦੇ ਵਿੱਚ ਅਸੀਂ ਦੇਖਾਂਗੇ ਕਿ ਹੋਰ ਅੱਗੇ ਕਿਹਦੇ ਕਿਹਦੇ ਨਾਂ ਆਉਂਦੇ ਆ। ਜਗਤਾਰ ਜੱਗੇ ਦੇ ਜਿਹੜਾ ਜੱਟਾਂ ਪਿੰਡ ਤੋਂ ਹੈਗਾ, ਇਸ ਤੇ ਪਰਚਾ ਹੈਗਾ। ਵਾਰਦਾਤ ਦੇ ਵਿੱਚ ਜਿਹੜੀ ਬਲੈਰੋ ਗੱਡੀ ਵਰਤੀ ਆ, ਉਹ ਵੀ ਰਿਕਵਰ ਕਰ ਲਈ ਆ ਤੇ ਹੋਰ ਵੀ ਜਿਹੜੇ ਮਾਰੂ ਹਥਿਆਰ ਇਹਨਾਂ ਦੇ ਕੋਲ ਸੀਗੇ, ਉਹ ਸਾਰੇ ਅਸੀਂ ਜਿਹੜੇ ਰਿਕਵਰ ਕਰ ਲਏ ਆ। ਜਿਹੜਾ ਕੜਾ ਸੀਗਾ ਅਸੀਂ ਰਿਕਵਰ ਕਰ ਲਿਆਂਦਾ ਆ। ਜਿਹੜਾ ਇੱਕ ਇਹਨਾਂ ਦੀ ਚੈਨੀ ਆ, ਉਹ ਵੀ ਕੋਈ ਚਾਰ ਪੰਜ ਤੋਲੇ ਦੀ ਦੱਸਦੇ ਆ। ਜਿਹੜਾ ਸਹਿਪਾਠੀ ਸੀਗਾ, ਉਹਨੂੰ ਅਸੀਂ ਰਾਉਂਡ ਅਪ ਕਰਕੇ ਉਹਦੇ ਕੋਲ ਰਿਕਵਰੀ ਕਰਾਂਗੇ।